ਕਰੰਟ ਵਾਲੀਆਂ ਤਾਰਾਂ ਫੜ ਫੜ ਕੇ ਐਂ ਹਿਲਾ ਦਿੰਦਾ ਸੀ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਨਾਲੀ ਦੇ ਵਿੱਚੋਂ ਗੰਦ ਕੱਢ ਕੱਢ ਖਾਈ ਜਾਣਾ, ਸਿਰ 'ਚ ਪਾਈ ਜਾਣਾ, ਲੋਕਾਂ ਨਾਲ ਲੜਨਾ। ਵੀਰਾ ਅਪਸੈਟ ਹੋ ਗਿਆ ਸੀ, ਇੰਨਾ ਕਿ ਜ਼ਿਆਦਾ ਅਪਸੈਟ ਹੋ ਗਿਆ ਸੀਗਾ, ਪਰ ਸਮਾਂ ਪਤਾ ਨਹੀਂ ਕਦੋਂ ਕਿਵੇਂ ਹੋ ਜਾਵੇ ਸਾਡੇ ਤੇ, ਕਿਸੇ ਨੂੰ ਨਹੀਂ ਪਤਾ।
ਸਾਰਾ ਲਾਅ ਜਾਣਦਾ, I know very well. ਜੇ ਮੇਰੇ ਨਾਲ ਇਹ ਹੋਇਆ, I do not enter your ਸੁਪਨਿਆਂ ਡ੍ਰੀਮ ਹਾਊਸ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਉਹ ਕੀ ਹਾਲ ਨੇ ਵੀਰਿਆ?
ਬਹੁਤ ਵਧੀਆ ਸਾਹਿਬ, ਦਇਆ ਮਾਲਕ ਦੀ, waheguru ਜੀ ਦੀ ਕਿਰਪਾ ਹੈ, ਤੁਹਾਡੇ ਦੀਦਾਰ ਹੋ ਗਏ ਫੇਰ।
ਬਹੁਤ ਚੰਗਾ ਲੱਗਿਆ ਮਿਲ ਕੇ ਯਾਰ ਤੈਨੂੰ।
ਐਡੀ ਵੱਡੀ ਐਡੀ ਵੱਡੀ ਹਸਤੀ ਦੇ ਅਸੀਂ ਸਤਿਕਾਰ।
ਤੂੰ ਤਾਂ ਅੰਗਰੇਜ਼ ਹੀ ਬਣਿਆ ਫਿਰਦਾ ਹੈਂ।
ਅੰਗਰੇਜ਼ ਤਾਂ ਕਾਹਨੂੰ
ਓਏ ਯਾਰ ਕਮਾਲ,
ਵਾਹ,
waheguru waheguru.
ਉਹ ਆਤਮਾ ਦਾ ਮਿਲਨ ਕਹਿੰਦੇ ਨੇ।
ਹਾਂ, ਹੁਣ ਕਿਵੇਂ ਸਿਹਤ?
ਸਿਹਤ ਬਿਲਕੁਲ ਫਸਟ ਕਲਾਸ ਹੈ ਜੀ, ਦਵਾਈ ਖਾਨਾ ਜੀ, ਘਰੇ ਰਹਿਣਾ।
ਦਵਾਈ ਖਾਨਾ? ਕਿਹਦੇ ਕੋਲ ਰਹਿੰਦਾ? ਭਰਾ ਕੋਲੇ? ਘਰੇ ਆ ਗਿਆ ਘਰੇ?
ਹਾਂ ਹਾਂਜੀ ਹਾਂਜੀ।
ਠੀਕ ਆ, ਹੁਣ ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ?
ਨਾ ਜੀ, ਕੋਈ ਪ੍ਰੋਬਲਮ ਐਨ ਫਸਟ ਕਲਾਸ ਹੈ, ਦਇਆ ਮਾਲਕ ਦੀ।
ਵਧੀਆ।
ਤੁਹਾਡੀ ਕੁਛ ਦਇਆ ਹੋਈ, ਕੁਛ ਸਾਥੀਆਂ ਦੀ, ਇਹਨਾਂ ਇਹਨਾਂ ਦੀ ਵੀ ਦਇਆ ਬਹੁਤ।
ਹਾਂ, ਨਹੀਂ ਇਹਨਾਂ ਨੇ ਬਹੁਤ ਉਪਰਾਲਾ ਕੀਤਾ ਯਾਰ,
ਇਹ ਮੇਰੇ ਨਾਲ ਦੇ ਨੇ, ਇਹਨਾਂ ਨੂੰ ਮੈਂ ਤਿੰਨ ਚਾਰ ਮੂਵੀਆਂ ਵੀ ਭੇਜੀਆਂ ਨੇ। ਸਾਡੇ ਕੋਲੇ ਪੰਜ ਛੇ ਬੰਦੇ ਹੋਰ ਹੈਗੇ ਨੇ ਜਿਨ੍ਹਾਂ ਨੂੰ ਉਰੇ ਜ਼ਰੂਰ ਲੋੜ ਹੈ।
ਲੋੜ ਆ। ਦੇਖੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਬਾ ਜੀ ਜਦੋਂ ਸਾਡੇ ਕੋਲ ਆਏ ਸੀਗੇ ਅਹਿਮਦਗੜ੍ਹ ਮੰਡੀ ਤੋਂ, ਵੀਰਾ ਅਪਸੈਟ ਹੋ ਗਿਆ ਸੀ, ਇੰਨਾ ਕਿ ਜ਼ਿਆਦਾ ਅਪਸੈਟ ਹੋ ਗਿਆ ਸੀਗਾ, ਕਰੰਟ ਵਾਲੀਆਂ ਤਾਰਾਂ ਨੂੰ ਝੂਟਣ ਲੱਗ ਜਾਂਦਾ ਸੀ। ਕਰੰਟ ਵਾਲੀਆਂ ਤਾਰਾਂ ਫੜ ਫੜ ਕੇ ਹਿਲਾ ਦਿੰਦਾ ਸੀ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਕੋਠੇ ਤੇ ਚੜ੍ਹ ਕੇ ਤਾਰਾਂ ਨਾਲੀ ਦੇ ਵਿੱਚੋਂ ਗੰਦ ਕੱਢ ਕੱਢ ਖਾਈ ਜਾਣਾ, ਸਿਰ 'ਚ ਪਾਈ ਜਾਣਾ, ਲੋਕਾਂ ਨਾਲ ਲੜਨਾ, ਬਹੁਤ ਬੁਰੀ ਹਾਲ ਸੀ। ਇਕੱਲਾ ਰਹਿ ਗਿਆ ਸੀ ਘਰ ਦੇ ਵਿੱਚ, ਮਾਂ-ਬਾਪ ਹੈ ਨਹੀਂ ਸੀ, ਭਰਾ ਬਿਆਸ ਰਹਿੰਦਾ ਸੀਗਾ। ਡਿਪਰੈਸ਼ਨ ਇੰਨਾ ਜ਼ਿਆਦਾ ਹਾਵੀ ਹੋ ਗਿਆ ਸੀਗਾ ਵੀ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਸਾਨੂੰ ਕਾਲ ਕੀਤੀ, ਦੱਸਿਆ। ਫਿਰ ਤੋਂ ਸਾਡੇ ਟੀਮ ਦੇ ਮੈਂਬਰ ਕਰਨ ਹੋਣੀ ਜਾ ਕੇ ਵੀਰੇ ਨੂੰ ਲੈ ਕੇ ਆਏ। ਸੁਦਰਸ਼ਨ ਪਾਲ ਬਾਵਾ ਪੜ੍ਹਿਆ ਲਿਖਿਆ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਵਧੀਆ ਇੱਕ ਇੰਟੈਲੀਜੈਂਟ ਪਰਸਨ ਆ, ਪਰ ਸਮਾਂ ਪਤਾ ਨਹੀਂ ਕਦੋਂ ਕਿਵੇਂ ਹੋ ਜਾਵੇ ਸਾਡੇ ਤੇ, ਕਿਸੇ ਨੂੰ ਨਹੀਂ ਪਤਾ। ਤਾਂ ਫਿਰ ਸੁਦਰਸ਼ਨਪਾਲ ਜੀ ਸਾਡੇ ਕੋਲ ਇੱਥੇ ਰਹਿ ਕੇ ਢਾਈ ਤਿੰਨ ਮਹੀਨੇ ਬਿਲਕੁਲ ਠੀਕ ਹੋ ਗਏ, ਬਿਲਕੁਲ ਨਾਰਮਲ ਹੋ ਕੇ ਫਿਰ ਇਹਨਾਂ ਆਪਣੇ ਭਰਾ ਦੇ ਨਾਲ ਇੱਥੋਂ ਚਲੇ ਗਏ ਸੀਗੇ। ਹੁਣ ਅੱਜ ਆਪ ਦਵਾਈ ਲੈਣ ਆਏ ਨੇ ਆਪਦੀ, ਅੱਗੇ ਵੀ ਆਉਂਦੇ ਨੇ ਤੇ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ, ਆਪਦਾ ਜੀਵਨ ਆਪਣੇ ਆਪ ਆਪਣੇ ਪੈਰਾਂ ਸਿਰ ਹੋ ਕੇ ਬਤੀਤ ਕਰ ਰਹੇ ਨੇ। ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਇਹਨਾਂ ਰੱਬ ਰੂਪੀ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਜਿਹੜੀਆਂ ਸਾਨੂੰ ਅਸੀਸਾਂ ਮਿਲਦੀਆਂ, ਉਹਦੇ ਸਦਕਾ ਐਡੀ ਵੱਡੀ ਅਸੀਂ ਸੇਵਾ ਕਰ ਪਾਉਂਦੇ ਹਾਂ। ਧੰਨਵਾਦ ਆ ਕਰਨ ਹੋਣਾ ਦਾ ਸਾਰਿਆਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਸੀ, ਉਹ ਮਹੱਲੇ ਦੇ ਸਾਰੇ ਮੈਂਬਰਾਂ ਦਾ, ਜਿਹਦੇ ਕਰਕੇ ਅੱਜ ਸੁਦਰਸ਼ਨ ਸਾਡਾ ਵੀਰ ਬਾਬਾ ਜੀ ਬਿਲਕੁਲ ਠੀਕ
ਇਹਨਾਂ ਨੂੰ ਇਹਨਾਂ ਨੂੰ ਹੋਰ ਵੀ ਸੇਵਾ ਦਿੱਤੀ ਆ ਜਨਾਬ, ਮੂਵੀਆਂ ਭੇਜੀਆਂ ਨੇ ਉਹਨਾਂ ਦਾ ਉਹ ਸਿਰਫ
ਠੀਕ ਆ। ਇਹ ਮਿਲਣਗੇ ਕੋਈ ਨਾ, ਜੇ ਲੋੜ ਲੱਗੂਗੀ ਫਿਰ ਦੇਖਾਂਗੇ ਆਪਾਂ, ਤੁਸੀਂ ਮਿਲ ਲਿਓ।
ਬਿਲਕੁਲ ਜੀ, ਉੱਥੋਂ ਦੇ ਐਮ ਸੀ ਨੇ ਬਕਾਇਦਾ ਲੈਟਰ ਪੈਡ ਤੇ ਲਿਖ ਕੇ ਇਹਨਾਂ ਨੂੰ ਭੇਜਿਆ ਹੈਗਾ।
ਠੀਕ ਆ, ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ, ਇਹ ਆਊਗੇ ਦੇਖੂਗਾ ਕੋਈ ਨਾ।
ਤੇ ਓਕੇ ਸਰ।
ਠੀਕ ਠੀਕ।